ਹੈਲੋ, ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਿੱਧੂ ਫੈਮਿਲੀ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਉਮੀਦ ਕਰਦੇ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਤੇ ਜਿਹੜੇ ਤੇ ਨਵੇਂ ਵਿਊਅਰ ਜੁੜਨਗੇ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਪਲੀਜ਼ ਐਂਡ ਤੱਕ ਜਰੂਰ ਵੇਖਿਆ ਕਰੋ ਤੇ ਵਧੀਆ ਲੱਗੇ ਤੇ ਕਮੈਂਟ ਵੀ ਜਰੂਰ ਕਰ ਦਿਆ ਕਰੋ, ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਤੇ ਬਾਕੀ ਤੁਹਾਨੂੰ ਅੱਜ ਮੈਂ ਦੱਸਦੀ ਹਾਂ ਕਿ ਘਰ ਦੇ ਵਿੱਚ ਜਿਹੜਾ ਆਪਾਂ ਹੈਂਡ ਵਰਕ ਸੂਟ ਆ, ਘਰ ਦੇ ਵਿੱਚ ਆਪਾਂ ਕਿਸ ਤਰ੍ਹਾਂ ਡਰੈਕਲੀਨ ਕਰ ਸਕਦੇ ਹਾਂ ਤੇ ਛੋਟੇ ਛੋਟੇ ਜਿਹੇ ਟਿਪਸ ਨਾਲ ਆਪਾਂ ਘਰ ਦੇ ਵਿੱਚ ਹੀ ਵਾਸ਼ ਕਰ ਸਕਦੇ ਹਾਂ ਤੇ ਆਪਾਂ ਨੂੰ ਡਰੈਕਲੀਨ ਕਰਵਾਉਣ ਲਈ ਭੇਜਣ ਦੀ ਕੋਈ ਲੋੜ ਨਹੀਂ, ਆਪਾਂ ਘਰ ਦੇ ਵਿੱਚ ਹੀ ਆਪਾਂ ਇਹਨੂੰ ਵਾਸ਼ ਕਰ ਸਕਦੇ ਹਾਂ। ਤੇ ਛੋਟੇ ਛੋਟੇ ਟਿਪਸ ਤੁਹਾਨੂੰ ਮੈਂ ਦੱਸਦੀ ਹਾਂ ਵੀ ਆਪਾਂ ਕਿਸ ਤਰ੍ਹਾਂ ਘਰ ਦੇ ਵਿੱਚ ਜਿਹੜਾ ਹੈ ਵਾਸ਼ ਕਰ ਸਕਦੇ ਹਾਂ। ਤੇ ਬਾਕੀ ਜਿਹੜੇ ਆਪਾਂ ਵਰਕ ਕਰਨੇ ਹੁੰਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਵਾਸ਼ ਕਰਨਾ, ਉਹ ਮੈਂ ਦੂਸਰੀ ਵੀਡੀਓ ਬਣਾਉਂਗੀ ਕਿ ਜਦੋਂ ਆਪਾਂ ਵਰਕ ਕਰਵਾਉਣ ਲਈ ਭੇਜਣੇ ਹੁੰਦੇ ਆ ਪਲੇਨ ਫੈਬਰਿਕ ਜਿਹੜਾ, ਉਹ ਕਿਸ ਤਰ੍ਹਾਂ ਵਾਸ਼ ਕਰਨਾ ਹੁੰਦਾ। ਤੇ ਇਹ ਜਿਹੜਾ ਹੈਗਾ ਆਪਣਾ ਹੈਂਡ ਵਰਕ ਹੋ ਗਿਆ ਸੂਟ, ਇਹ ਕਿਸ ਤਰੀਕੇ ਦੇ ਨਾਲ ਆਪਾਂ ਘਰ ਦੇ ਵਿੱਚ ਹੀ ਵਾਸ਼ ਕਰਨਾ ਆ ਤੇ ਕਿਸ ਤਰੀਕੇ ਨਾਲ ਸੁਕਾਉਣਾ ਆ। ਤੇ ਚਲੋ ਆਜੋ, ਮੈਂ ਦੱਸਦੀ ਹਾਂ ਤੁਹਾਨੂੰ।
ਹਾਂਜੀ, ਆਹ ਆਪਾਂ ਲੈ ਲਿਆ ਪਾਣੀ। ਹਾਂਜੀ, ਆਹ ਆਪਾਂ ਪਾਣੀ, ਇਹਦੇ ਵਿੱਚ ਆਪਾਂ ਪਾਵਾਂਗੇ ਆ ਸੋਡਾ,
ਹਾਂਜੀ, ਇੱਧਰ ਲੈ ਲਿਆ ਆਪਾਂ ਪਾਣੀ। ਪਾਣੀ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਆਪਾਂ ਪਾਵਾਂਗੇ ਸੋਡਾ, ਬੇਕਿੰਗ ਸੋਡਾ ਵੀ ਕਹਿ ਦਈਦਾ ਸੋਡਾ, ਠੀਕ ਹੈ, ਪੰਜਾਬੀ ਸੋਡਾ ਪਾਵਾਂਗੇ ਆਪਾਂ।
ਥੋੜਾ ਜਿਹਾ ਆਪਾਂ ਸੋਡਾ ਪਾ ਦਾਂਗੇ।
ਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਲੂਣ, ਕਿ ਮਤਲਬ ਕਿ ਦੋ ਕੁ ਚਮਚੇ ਜਿਹੜੇ ਲੂਣ ਤੇ ਦੋ ਕੁ ਚਮਚੇ ਜਿਹੜੇ ਸੋਡਾ,
ਆ ਪਾਵਾਂਗੇ ਆਪਾਂ ਲੂਣ, ਦੋ ਪਾਵਾਂਗੇ ਆਪਾਂ ਇਹਦੇ ਵਿੱਚ ਸ਼ੈਂਪੂ।
ਤੇ ਦੋ ਆਪਾਂ ਪਾਵਾਂਗੇ ਇਹਦੇ ਵਿੱਚ ਸ਼ੈਂਪੂ ਦੀਆਂ ਪੁੜੀਆਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸ਼ੈਂਪੂ ਪਾ ਕੇ ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲਾਂਗੇ ਤੇ ਇਹ ਆਪਾਂ ਮਿਕਸ ਹੋ ਜਾਊਗਾ ਵਿੱਚ। ਜੇ ਤੁਸੀਂ ਇੱਕ ਜਗ੍ਹਾ ਤੇ ਵੀ ਰਹਿ ਜਾਏਗਾ ਤੇ ਫਿਰ ਆਪਣਾ ਜਿਹੜਾ ਕਲਰ ਕੁਲਰ ਦਾ ਜਿਹੜਾ ਡੱਬ ਪੈਣ ਦਾ ਇਹ ਡਰ ਹੁੰਦਾ।
ਆਪਾਂ ਚੰਗੀ ਤਰ੍ਹਾਂ ਘੋਲ ਲਾਂਗੇ।
ਪਲੀਜ਼ ਇਹਨੂੰ ਚੰਗੀ ਤਰ੍ਹਾਂ ਆਪਾਂ ਘੋਲ ਲੈਣਾ ਆ। ਬਿਲਕੁਲ ਇਸ ਤਰ੍ਹਾਂ ਵੀ ਨਹੀਂ ਕਰਨਾ ਕਿ ਪਹਿਲਾਂ ਆਪਾਂ ਸੂਟ ਪਾਤਾ, ਫਿਰ ਪਾਣੀ ਪਾਤਾ, ਫਿਰ ਆਪਾਂ ਉੱਤੇ ਉੱਪਰ ਇਹ ਚੀਜ਼ਾਂ ਪਾਤੀਆਂ, ਇਸ ਤਰ੍ਹਾਂ ਨਹੀਂ।
ਬਾਕੀ ਜੇ ਕੋਈ ਵੀ ਸ਼ੈਂਪੂ ਹੈਗਾ ਉਹ ਵੀ ਲੈ ਸਕਦੇ ਹੋ।
ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦਾ ਘੋਲ ਬਣਾ ਲਾਂਗੇ। ਘੋਲ ਬਣਾ ਕੇ ਉਸ ਤੋਂ ਬਾਅਦ ਵਿੱਚ ਜਿਹੜਾ ਆਪਣਾ ਹੈਂਡ ਵਰਕ ਵਾਲਾ ਸੂਟ ਆ, ਆਪਾਂ ਇਹਦੇ ਵਿੱਚ ਡਿਪ ਕਰਾਂਗੇ।
ਇਹ ਆਪਾਂ ਹੈਂਡ ਵਰਕ ਇਹ ਆਪਾਂ ਡਿੱਪ,
ਇਹ ਆਪਣਾ ਜਿਹੜਾ ਪਿਓਰ ਦਾ ਸੂਟ ਹੈ ਤੇ ਇਹਦੇ ਉੱਤੇ ਜਿਹੜਾ ਹੈਂਡ ਵਰਕ ਹੋਇਆ ਵਾ, ਤੇ ਇਹ ਤੁਹਾਨੂੰ ਮੈਂ ਜਿਹੜਾ ਵਿੱਚ ਡਿਪ ਕਰਕੇ ਬਸ ਦੋ ਕੁ ਮਿੰਟ ਇਹਨੂੰ ਇਸ ਤਰ੍ਹਾਂ ਡਿਪ ਕਰਨਾ ਆ ਤੇ ਹਿਲਾਈ ਜਾਓ ਬਸ ਇਹਨੂੰ ਤੇ ਚੰਗੀ ਤਰ੍ਹਾਂ, ਤੇ ਕੋਈ ਦਾਗ ਦੂਗ ਹੋਊਗਾ ਤੇ ਉਹ ਆਪਾਂ ਮਲ ਕੇ ਲਾਹ ਸਕਦੇ ਹਾਂ।
ਦੋ ਮਿੰਟ ਤੱਕ ਇਹਨੂੰ ਏਦਾਂ ਆਪਾਂ ਜਿਹੜਾ
ਵੈਸੇ ਤੇ ਦਾਗ ਕੋਈ ਨਹੀਂ ਸੀ ਹੈਗਾ। ਤੇ ਇਹਨੂੰ ਜਿਹੜਾ ਪੋਲਾ ਪੋਲਾ ਜਿਹੜਾ ਆਪਾਂ ਜਿਸ ਤਰ੍ਹਾਂ ਪੋਲਾ ਪੋਲਾ ਜਿਹਾ ਇਸ ਤਰ੍ਹਾਂ ਮਲ ਲਾਂਗੇ। ਤੇ ਜੇ ਆਪਣੇ ਕੋਈ ਦਾਗ ਦੂਗ ਹੋਵੇ ਤੇ ਥੋੜਾ ਜਿਹਾ ਉਹਦੇ ਤੇ ਪਾ ਕੇ ਸੋਡਾ, ਥੋੜਾ ਜਿਹਾ ਪਾ ਕੇ ਸ਼ੈਂਪੂ ਤੇ ਤੁਸੀਂ ਬਰੱਸ਼ ਨਾਲ ਕਰ ਸਕਦੇ ਹੋ, ਜ਼ਿਆਦਾ ਵੀ ਨਹੀਂ ਬਰੱਸ਼ ਮਾਰਿਓ ਕਿ ਕਲਰ ਕੁਲਰ ਨਾ ਫੇਂਟ ਹੋ ਜੇ।
ਤੇ ਇਹਨੂੰ ਆਪਾਂ ਜਿਹੜਾ ਤੋਂ ਚੰਗੀ ਤਰ੍ਹਾਂ ਮਲ ਲਾਂਗੇ। ਮਲ ਕੇ ਤੇ ਫਿਰ ਆਪਣਾ ਜਿਹੜਾ ਸੂਟ ਇਹ ਬਿਲਕੁਲ ਜਿਹੜਾ ਵਾਸ਼ ਹੋ ਗਿਆ। ਤੁਸੀਂ ਪਾਣੀ ਵੇਖ ਸਕਦੇ ਹੋ, ਪਾਣੀ ਦਾ ਕਲਰ ਜਿਹੜਾ ਇਹ ਚੇਂਜ ਹੋ ਚੁੱਕਿਆ ਵਾ ਕਿ ਜਿਹੜੀ ਵੀ ਇਹਦੇ ਵਿੱਚ ਥੋੜ੍ਹੀ ਬਹੁਤੀ ਮੈਲ ਹੈਗੀ ਸੀ, ਉਹ ਨਿਕਲ ਚੁੱਕੀ ਆ। ਤੇ ਆਪਾਂ ਹੁਣ ਇਹ ਸਰਫ ਕੱਢ ਕੇ ਜੋ ਵੀ ਸ਼ੈਂਪੂ ਦਾ ਆਪਣਾ ਹੈਗਾ ਸੀ, ਤੇ ਇਹਨੂੰ ਆਪਾਂ ਸਾਫ਼ ਪਾਣੀ ਦੇ ਵਿੱਚ ਡਿਪ ਕਰਾਂਗੇ। ਸਾਫ਼ ਪਾਣੀ ਦੇ ਵਿੱਚੋਂ ਕੱਢ ਕੇ ਤੇ ਫਿਰ ਇਹਨੂੰ ਆਪਾਂ ਜਿਹੜਾ ਫਿਰ ਇਹਦੇ ਵਿੱਚ ਜਿਹੜੀ ਚੀਜ਼ ਪਾਉਣੀ ਆ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਫਿਰ ਕੀ ਪਾਉਣਾ ਇਹਦੇ ਵਿੱਚ। ਤੇ ਆਪਾਂ ਇਹਨੂੰ ਬਿਲਕੁਲ ਸਾਫ਼ ਪਾਣੀ ਦੇ ਵਿੱਚ ਜਿਹੜਾ ਵਾ ਹੁਣ ਕੱਢ ਲਈਏ ਤੇ ਫਿਰ ਆਪਾਂ ਤੁਹਾਨੂੰ ਵਿਖਾਉਂਦੀ ਮੈਂ ਕਿ ਫਿਰ ਆਪਾਂ ਕੀ ਕਰਨਾ।
ਲਓ ਜੀ, ਹੁਣ ਆਪਾਂ ਨੇ ਫੈਬਰਿਕ ਵਾਸ਼ ਕਰ ਲਿਆ
ਹਾਂਜੀ, ਜਿਹੜਾ ਸਾਫ਼ ਪਾਣੀ ਦੇ ਵਿੱਚੋਂ ਆਪਾਂ ਕੱਢ ਲਿਆ, ਹੁਣ ਆਪਾਂ ਦੁਬਾਰਾ ਫੇਰ ਇਹਦੇ ਵਿੱਚ ਪਾਣੀ ਪਾ ਦਿੱਤਾ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਵਿਨੀਗਰ।
ਪਾਣੀ ਪਾ ਕੇ ਇਹਦੇ ਵਿੱਚ ਆਪਾਂ ਪਾਵਾਂਗੇ ਵਿਨੇਗਰ। ਵਿਨੇਗਰ ਮਤਲਬ ਕਿ ਸਿਰਕਾ, ਪੰਜਾਬੀ ਦੇ ਵਿੱਚ ਸਿਰਕਾ।
ਵਿਨੀਗਰ ਮਤਲਬ ਪੰਜਾਬੀ ਵਿੱਚ ਸਿਰਕਾ।
ਸਿਰਕਾ ਆਪਾਂ ਇਹਦੇ ਵਿੱਚ ਪਾਵਾਂਗੇ। ਸਿਰਕਾ ਪਾਉਣ ਦਾ ਰੀਜਨ ਇਹ ਹੁੰਦਾ ਵਾ ਕਿ ਜਿਹੜਾ ਆਪਣਾ ਵਰਕ ਸੂਟ ਦੀ ਸ਼ਾਈਨ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਰਹੂਗੀ, ਕਿ ਕੋਈ ਵੀ ਫਰਕ ਨਹੀਂ ਵਾਸ਼ ਕੀਤਿਆਂ ਪਊਗਾ, ਸ਼ਾਈਨ ਉਸ ਤਰ੍ਹਾਂ ਹੀ ਰਹੂਗੀ।
ਫਿਰ ਇਹਨੂੰ ਇਹਦੇ ਵਿੱਚ ਡਿਪ ਕਰ ਦਾਂਗੇ।
ਤੇ ਇੱਕ ਜਿਹੜਾ ਇਹ ਬਹੁਤ ਜ਼ਿਆਦਾ ਸੋਫਟ ਜਿਹੜਾ ਫੈਬਰਿਕ ਹੋ ਜਾਂਦਾ ਆ ਕਿ ਬਾਕੀ ਸ਼ਾਈਨ।
ਸਿਰਕੇ ਪਾਉਣ ਦਾ ਇਹ ਫਾਇਦਾ ਹੁੰਦਾ ਕਿ ਜਿਹੜੀ ਸ਼ਾਈਨ ਆ ਉਹ ਇਸ ਤਰ੍ਹਾਂ ਦੀ ਇਸ ਤਰ੍ਹਾਂ ਹੀ ਰਹੂਗੀ।
ਸਿਰਫ ਇਹਨੂੰ ਦੋ ਮਿੰਟ ਇਹਦੇ ਵਿੱਚ ਜਿਹੜਾ ਡਿਪ ਕਰਕੇ ਆਪਾਂ ਰੱਖਣਾ ਵਾ। ਦੋ ਮਿੰਟ ਡਿਪ ਕਰਨ ਤੋਂ ਬਾਅਦ ਫਿਰ ਇਹਨੂੰ ਆਪਾਂ ਕੱਢ ਕੇ ਇਸ ਤਰ੍ਹਾਂ ਇਹਨੂੰ ਨਿਚੋੜ ਲਾਂਗੇ।
ਤੇ ਜੇ ਕੋਈ ਤੁਹਾਡੇ ਕੋਲ ਕੀ ਸਿਰਕਾ ਨਹੀਂ ਹੈਗਾ ਤਾਂ ਤੁਸੀਂ ਵਿਨੀਗਰ ਵੀ ਪਾ ਸਕਦੇ ਹੋ।
ਤੇ ਮਸ਼ੀਨ ਦੇ ਵਿੱਚ ਤੇ ਵੈਸੇ ਸੁਕਾਉਣ ਦੀ ਮੈਂ ਤੇ ਹੈਂਡ ਵਰਕ ਵਾਲੀ ਕਦੀ ਨਹੀਂ ਸੁਕਾਉਂਦੀ, ਕੋਈ ਲੋੜ ਹੀ ਨਹੀਂ ਆ।
ਤੁਹਾਡੀ ਵਰਕ ਦੀ ਫੈਬਰਿਕ ਦੀ ਸ਼ਾਈਨ
ਤੇ ਤੁਸੀਂ ਇੱਦਾਂ ਹੀ ਹੱਥ ਨਾਲ ਨਿਚੋੜ ਕੇ ਤੇ ਫਿਰ ਇਹਨੂੰ ਜਾਂ ਸ਼ਾਮ ਦੀ ਧੁੱਪ ਤੇ ਜਾਂ ਸਵੇਰ ਦੀ ਧੁੱਪ 'ਚ ਸੁਕਾਓ, ਤੇ ਜੇ ਪੱਖੇ ਥੱਲੇ ਪਾ ਲਓ ਤੇ ਉਹ ਸਭ ਤੋਂ ਵਧੀਆ ਆ।
ਇਹ ਵੀ ਡਿਪ ਕਰਨਾ, ਆਪਣੀ ਸ਼ਾਈਨ ਜਿਹੜੀ ਬਿਲਕੁਲ ਇਸ ਤਰ੍ਹਾਂ ਦੀ ਹੁਣ ਆਪਾਂ ਇਹਨੂੰ
ਤੇ ਜੇ ਨਹੀਂ ਵੀ ਸਵੇਰ ਦੀ ਧੁੱਪ ਜਿਹੜੀ ਚੜ੍ਹਦੀ ਆ ਉਹਦੇ 'ਚ ਸੁਕਾ ਸਕਦੇ ਹੋ ਤੇ ਜਾਂ ਸ਼ਾਮ ਦੀ 'ਚ, ਇਹ ਸਭ ਤੋਂ ਵਧੀਆ ਆ।
ਫਿਰ ਇਹਨੂੰ ਝਾੜ
ਤੇ ਦੁਪਹਿਰੇ ਨਹੀਂ ਆਪਾਂ ਪਾਉਣਾ, ਬਿਲਕੁਲ ਨਹੀਂ ਇਹਨੂੰ ਪਾਉਣਾ।
ਸੁਕਾ ਸਕਦੇ ਹਾਂ ਕਿ ਜਾਂ ਸ਼ਾਮ।
ਆਪਾਂ ਇੱਦਾਂ ਹੀ ਝਾੜ ਕੇ ਜਿਹੜਾ ਹੁਣ ਇਹਨੂੰ ਤਾਰ 'ਤੇ ਪਾ ਦਾਂਗੇ। ਤੇ ਚਲੋ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ। ਵਧੀਆ ਲੱਗੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਮਿਲਾਂਗੇ ਫਿਰ ਕਿਸੇ ਨੈਕਸਟ ਵੀਡੀਓ ਵਿੱਚ। ਲਓ ਜੀ, ਇਹ ਜੀ ਆਪਣੀ ਸੀ ਅੱਜ ਦੀ ਵੀਡੀਓ। ਆਪਾਂ ਸਵੇਰ ਦੀ ਧੁੱਪ 'ਚ ਜਾਂ ਸੁਕਾ ਸਕਦੇ ਹਾਂ ਜਾਂ ਸ਼ਾਮ ਦੀ ਧੁੱਪ ਦੇ ਵਿੱਚ, ਤੇ ਜੇ ਤੁਸੀਂ ਪੱਖੇ ਥੱਲੇ ਵੀ ਸੁਕਾਉਣਾ ਚਾਹੋ ਤਾਂ ਤਾਂ ਵੀ ਤੁਸੀਂ ਸੁਕਾ ਸਕਦੇ ਹੋ। ਤੇ ਤੁਸੀਂ ਇਹਨੂੰ ਡਾਰਕ ਧੁੱਪ ਵਿੱਚ ਨਹੀਂ ਸੁਕਾਉਣਾ ਕਿ ਦੁਪਹਿਰ ਤੇ ਫਿਰ ਇਹਦਾ ਕਲਰ ਜਿਹੜਾ ਉੱਡ ਜਾਂਦਾ ਵਾ, ਤੇ ਤੁਹਾਨੂੰ ਪਤਾ ਹੀ ਹੈ ਕਿ ਧੁੱਪੇ ਕਲਰ ਸੂਟਾਂ ਦੇ ਉੱਡ ਜਾਂਦੇ ਆ। ਤੇ ਧੁੱਪ ਇਹ ਕਿ ਬਿਲਕੁਲ ਜਿਹੜੀ ਜਾ ਚੁੱਕੀ ਹੋਵੇ ਤੇ ਜਾਂ ਸਵੇਰੇ ਸਵੇਰੇ ਆਉਂਦੀ ਹੋਵੇ।
ਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਤੇ ਵਧੀਆ ਲੱਗੀ ਤੇ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਵੀਡੀਓ ਨੂੰ ਪਲੀਜ਼ ਐਂਡ ਤੱਕ ਜਰੂਰ ਵੇਖ ਲਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਫਿਰ ਮਿਲਾਂਗੇ ਕਿਸੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।